ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our channel. Hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅਸੀਂ ਜਾ ਰਹੇ ਹਾਂ ਤਖਤ ਸ਼੍ਰੀ ਹਜ਼ੂਰ ਸਾਹਿਬ nanded। ਤਾਂ ਸਾਡੀ ਟ੍ਰੇਨ ਆ ਪੰਜ ਵੱਜ ਕੇ ਪੰਤਾਲੀ ਮਿੰਟ ਤੇ ਬਰਨਾਲਾ ਦੇ ਸਟੇਸ਼ਨ ਤੋਂ। ਸੋ ਹੁਣ ਅਸੀਂ ਜਾ ਰਹੇ ਹਾਂ ਬਰਨਾਲਾ ਦੇ ਸਟੇਸ਼ਨ ਤੇ, ਤੇ ਬਰਨਾਲਾ ਸਾਡੇ ਪਿੰਡ ਤੋਂ ਵੀਹ ਕਿਲੋਮੀਟਰ ਦੂਰ ਆ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਬਰਨਾਲਾ, ਤੇ ਹੁਣ ਅਸੀਂ ਬਰਨਾਲਾ ਦੀ ਮਾਰਕੀਟ 'ਚ, ਕਿਉਂਕਿ ਅਸੀਂ ਥੋੜ੍ਹਾ ਜਿਹਾ ਸਮਾਨ ਲੈਣਾ ਸੀ ਤਾਂ ਕਰਕੇ। ਸੋ ਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਬਰਨਾਲਾ ਦੇ ਸਟੇਸ਼ਨ ਤੇ। ਸਲੀਪਰ ਦਾ ਗਾ ਸੱਤ ਸੌ ਰੁਪਏ ਤੇ ਏਸੀ ਦਾ ਗਾ ਅਠਾਰਾਂ ਸੌ ਰੁਪਏ। ਸਾਡੀ ਟ੍ਰੇਨ ਲਗਭਗ ਅੱਧਾ ਘੰਟਾ ਲੇਟ ਆ। ਸੋ ਤੁਸੀਂ ਵੇਖ ਸਕਦੇ ਹੋ ਕਿੰਨੀ ਸਾਰੀ ਸੰਗਤ ਸ਼੍ਰੀ ਹਜ਼ੂਰ ਸਾਹਿਬ ਨੂੰ ਜਾ ਰਹੀ ਹੈ। ਤੇ ਅੱਜ ਹੈ ਤਰੀਕ ਛੇ ਅਗਸਤ ਦੋ ਹਜ਼ਾਰ ਚੌਵੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬਾਬਾ ਨਿਧਾਨ ਸਿੰਘ ਜੀ ਦੀ ਬਰਸੀ ਵੀ ਹੁੰਦੀ ਹੈ ਤੇ ਉਸ ਟਾਈਮ ਜ਼ਿਆਦਾ ਇਕੱਠ ਹੁੰਦਾ ਗਾ, ਤਾਂ ਕਰਕੇ ਕੁਛ ਲੋਕ ਪਹਿਲਾਂ ਜਾ ਆਉਂਦੇ ਨੇ ਤੇ ਕੁਛ ਲੋਕ ਬਾਅਦ 'ਚ। ਤੇ ਪਰਸੋਂ ਉੱਥੇ ਅਖੰਡ ਪਾਠ ਦੇ ਭੋਗ ਪੈ ਗਏ ਨੇ। ਸੋ ਫਾਈਨਲੀ ਸਾਡੀ ਆ ਰਹੀ ਹੈ ਟ੍ਰੇਨ। ਸੋ ਲੋ ਜੀ, ਅਸੀਂ ਚੱਲ ਪਏ ਹਾਂ ਬਰਨਾਲੇ ਤੋਂ ਤੇ ਹੁਣ ਅਸੀਂ nanded ਸਾਹਿਬ ਪਹੁੰਚਾਂਗੇ ਕੱਲ੍ਹ ਨੂੰ ਰਾਤ। ਸੋ ਅਸੀਂ ਦਿੱਲੀ ਦੇ ਐਮਪੀ ਕ੍ਰੋਸ ਕਰਕੇ ਐਂਟਰ ਕਰ ਗਏ ਹਾਂ ਮਹਾਰਾਸ਼ਟਰ ਸਟੇਟ ਦੇ ਵਿੱਚ। ਤੇ ਮੌਸਮ ਸੱਚੀ ਬਹੁਤ ਹੀ ਜ਼ਿਆਦਾ ਵਧੀਆ ਗਾ ਤੇ ਹਰਿਆਲੀ ਵੀ ਤੁਹਾਨੂੰ ਚਾਰੇ ਪਾਸੇ ਵੇਖਣ ਨੂੰ ਹਰਿਆਲੀ ਮਿਲੂਗੀ। ਤੇ ਮੇਰਾ ਇੱਕ ਤੁਹਾਨੂੰ ਸੁਨੇਹਾ ਗਾ ਕਿ ਆਪਾਂ ਨੂੰ ਵੀ ਮਤਲਬ ਬਹੁਤ ਜ਼ਿਆਦਾ ਰੁੱਖ ਲਾਉਣੇ ਚਾਹੀਦੇ ਆ ਤੇ ਆਪਾਂ ਨੂੰ ਇੱਦਾਂ ਹੀ ਹਰਿਆਲੀ ਬਣਾ ਕੇ ਰੱਖਣੀ ਚਾਹੀਦੀ ਹੈ। ਸੋ ਸਾਡਾ ਰਾਤ ਦਾ ਸਫ਼ਰ ਬਹੁਤ ਵਧੀਆ ਰਿਹਾ ਤੇ ਰਾਤ ਮੌਸਮ ਵੀ ਬਹੁਤ ਵਧੀਆ ਸੀ ਤੇ ਬਾਹਰ ਤਾਂ ਮੀਂਹ ਵੀ ਪੈ ਰਿਹਾ ਸੀਗਾ ਤੇ ਠੰਡ ਵੀ ਬਹੁਤ ਲੱਗੀ। ਬਾਕੀ ਇੱਥੇ ਬਲੈਂਕਟ ਵਗੈਰਾ ਅਵੇਲੇਬਲ ਨੇ। ਜੇ ਤੁਸੀਂ ਏਸੀ ਵਾਲੀ ਕਰਵਾਉਂਦੇ ਹੋ ਤਾਂ ਉੱਥੇ ਤੁਹਾਨੂੰ ਦੋ ਚਾਦਰਾਂ ਮਿਲਦੀਆਂ ਨੇ ਇੱਕ ਸੀਟ ਲਈ, ਤੇ ਇੱਕ ਪਿੱਲੋ ਮਿਲਦਾ ਗਾ ਤੇ ਇੱਕ ਮਿਲਦਾ ਤੁਹਾਨੂੰ ਕੰਬਲ। ਇੱਥੇ ਨਾ ਬਟ ਇੱਕ ਪ੍ਰੋਬਲਮ ਆ, ਆਪਣੇ ਵਰਗੇ ਪੰਜਾਬੀਆਂ ਨੂੰ ਨਾ ਚਾਹ ਬਹੁਤ ਮਤਲਬ ਮੁਸ਼ਕਿਲ ਨਾਲ ਮਿਲਦੀ ਆ। ਮਤਲਬ ਮਿਲ ਤਾਂ ਜਾਂਦੀ ਆ, ਬਟ ਜਿੱਦਾਂ ਦੀ ਆਪਾਂ ਪੀਂਦੇ ਹਾਂ ਉੱਦਾਂ ਦੀ ਨਹੀਂ ਮਿਲਦੀ। ਉਹ ਥੋੜ੍ਹੀ ਜਿਹੀ ਮਤਲਬ ਕਹਿ ਦਿਓ ਵੀ ਤੁਸੀਂ ਥੋੜ੍ਹੀ ਲੋ ਲੈਵਲ ਦੀ ਹੁੰਦੀ ਆ ਜਿੱਦਾਂ ਦੀ ਆਪਾਂ ਪੀਂਦੇ ਹਾਂ। ਇੱਕ ਮਹਿੰਗੀ ਵੀ ਬਹੁਤ ਹੈ। ਆਪਾਂ ਇੱਕ ਵਾਰ 'ਚ ਸੱਤਰ ਰੁਪਏ ਦੀ ਚਾਹ ਪੀ ਜਾਂਦੇ ਹਾਂ, ਬਟ ਇੱਥੇ ਇੰਨੀ ਕੁ ਇੱਕ ਘੁੱਟ ਦਸ ਰੁਪਏ ਦੀ ਮਿਲਦੀ ਹੈ। ਸੋ ਸਾਡਾ ਰਹਿ ਗਿਆ ਸਾਢੇ ਤਿੰਨ ਘੰਟਿਆਂ ਦਾ ਸਫ਼ਰ ਤੇ ਫਿਰ ਅਸੀਂ ਪਹੁੰਚ ਜਾਵਾਂਗੇ ਨੰਦੇੜ ਸਾਹਿਬ। ਤੇ ਆਪਣੇ ਸਿੱਖਾਂ ਵੱਲੋਂ ਕਾਫੀ ਥਾਵਾਂ 'ਤੇ ਲੰਗਰ ਛਕਾਏ ਜਾਂਦੇ ਨੇ, ਜਿੱਦਾਂ ਕਿ ਪ੍ਰਸ਼ਾਦਾ ਹੋ ਗਿਆ, ਚੌਲ ਹੋ ਗਏ ਜਾਂ ਹੋਰ ਕੋਈ ਕੇਲੇ ਹੋ ਗਏ, ਤਾਂ ਉਹ ਮਤਲਬ ਕਈ ਥਾਵਾਂ 'ਤੇ ਨੰਦੇੜ ਸਾਹਿਬ ਪਹੁੰਚਣ ਤੋਂ ਪਹਿਲਾਂ ਛਕਾਇਆ ਜਾਂਦਾ ਵਾ। ਹੁਣ ਨਾ ਟ੍ਰੇਨਾਂ ਦੇ ਵਿੱਚ ਮਤਲਬ ਮਤਲਬ ਨੋਰਮਲ ਡੱਬਿਆਂ ਨਾਲੋਂ ਜ਼ਿਆਦਾ ਹੁਣ ਏ ਸੀ ਵਾਲੇ ਡੱਬੇ ਜ਼ਿਆਦਾ ਹੁੰਦੇ ਨੇ। ਛੇ ਆਹ ਵਾਲੀ ਟ੍ਰੇਨ 'ਚ ਜਿਹਦੇ 'ਚ ਅਸੀਂ ਸਫ਼ਰ ਕਰ ਰਹੇ ਹਾਂ ਇਸ ਵਕਤ, ਇਹ 'ਚ ਛੇ ਨੋਰਮਲ ਡੱਬੇ ਨੇ ਤੇ ਛੇ ਨੇ ਏ ਸੀ ਵਾਲੇ, ਥਰਡ ਕਲਾਸ ਤੇ ਥਰਡ ਏ ਸੀ ਤੇ ਸੈਕਿੰਡ ਏ ਸੀ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਸੋ ਇਹ ਹੈ ਸੀਟ ਵਨ ਤੇ ਇਹਦੀ ਟਿਕਟ ਬਰਨਾਲੇ ਤੋਂ ਸਾਢੇ ਸੱਤ ਸੌ ਰੁਪਏ ਆ। ਇਹ 'ਚ ਥੋੜ੍ਹਾ ਭੀੜ ਭੜੱਕਾ ਜ਼ਿਆਦਾ ਹੁੰਦਾ, ਬਟ ਜਦੋਂ ਅਸੀਂ ਨੰਦੇੜ ਸਾਹਿਬ ਪਹੁੰਚਣ ਵਾਲੇ ਹੁੰਦੇ ਆ ਤਾਂ ਉਦੋਂ ਉਦੋਂ ਟਾਈਮ ਦੇ ਅਕੋਰਡਿੰਗ ਭੀੜ ਘੱਟਦੀ ਜਾਂਦੀ ਹੈ। ਇਹ ਹੈ ਸੀਟ ਵਨ। ਸੋ ਅਸੀਂ ਹੁਣ ਤੁਹਾਨੂੰ ਵਿਖਾਉਂਦੇ ਹਾਂ ਥਰਡ ਏਸੀ। ਚਲੋ। ਵਾਸ਼ਰੂਮ ਆਪਾਂ ਨੂੰ। ਸੋ ਇਹ ਹੈ ਥਰਡ ਏਸੀ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਵਾਸ਼ਿਮ ਦੇ ਸਟੇਸ਼ਨ ਤੇ, ਤੇ ਇੱਥੇ ਥੋੜ੍ਹੇ ਟਾਈਮ ਪਹਿਲਾਂ ਮੈਨੂੰ ਲੱਗਦਾ ਕਿ ਮੀਂਹ ਆਇਆ ਹੋਣਾ। ਸੋ ਸਾਡੀ ਟ੍ਰੇਨ ਦੇ ਕੁੱਲ ਸੋਲਾਂ ਡੱਬੇ ਨੇ। ਇਹ ਹੈ ਸਾਡੀ ਟ੍ਰੇਨ ਸ਼੍ਰੀ ਨਗਰ ਨੰਦੇੜ। ਸੋ ਸੋਨੂੰ ਨਾ ਮਤਲਬ ਇਹ ਏਸੀ ਵਾਲੀ ਡੱਬੇ 'ਚ ਨਾ ਮਤਲਬ ਏਸੀ ਵਾਲੀਆਂ ਸੀਟਾਂ 'ਤੇ ਇਹ ਸਹੂਲਤ ਆ ਗਈ ਕਿ ਇੱਕ।
ਤਾਂ ਤੁਹਾਨੂੰ ਇੱਦਾਂ ਦਾ ਕਾਟਨ ਪਰਦਾ ਮਿਲੂਗਾ ਤੇ ਇੱਕ ਵਧੀਆ ਮਿਰਰ ਮਿਲੂਗਾ ਤੇ ਦੋ ਬੋਰਡ ਮਿਲਣਗੇ, ਇੱਕ ਦੋ ਇੱਕ ਇੱਕ ਚਾਰਜਿੰਗ ਪੁਆਇੰਟ ਹੋਊਗਾ ਤੇ ਹੋਣਗੀਆਂ ਲਾਈਟਾਂ ਤੇ ਇੱਥੇ ਵੀ ਲਾਈਟਾਂ ਨੇ ਤੇ ਇੱਥੇ ਤੁਹਾਡਾ ਫੋਨ ਹੈਂਗ ਕਰਨ ਨੂੰ ਆ ਰੱਖਣ ਨੂੰ ਐਂਡ ਇੱਥੇ ਬੋਟਲਸ ਵਗੈਰਾ ਰੱਖਣ ਨੂੰ ਤੇ ਬਾਕੀ ਤੁਹਾਨੂੰ ਬਲੈਂਕਟ ਵਗੈਰਾ ਦਾ ਦੱਸਤਾ ਸੀ, ਉਹ ਤੁਹਾਨੂੰ ਮਿਲ ਜਾਣਗੇ। ਬਾਕੀ ਬਲੈਂਕਟ ਵਗੈਰਾ, ਕੰਬਲ ਵਗੈਰਾ ਉਹ ਤੁਹਾਨੂੰ ਬਿਲਕੁਲ ਰਾਤ ਦੇ ਟਾਈਮ ਸੌਣ ਦੇ ਟਾਈਮ ਮਿਲ ਜਾਣਗੇ ਤੇ ਈਜ਼ੀਲੀ ਮਿਲ ਜਾਣਗੇ, ਤੁਹਾਨੂੰ ਖੁਦ ਹੀ ਪੁੱਛਣ ਆ ਜਾਣਗੇ ਕਿ ਬਲੈਂਕਟ ਵਗੈਰਾ ਉਹ ਤੁਸੀਂ ਲੈ ਸਕਦੇ ਹੋ। ਸੋ ਤੁਹਾਨੂੰ ਨਾ ਇੱਕ ਰੈਕਟ ਦੇ ਵਿੱਚ ਤਿੰਨ ਛੇ ਫਲੋਰ ਮਿਲਣਗੇ। ਦੋ ਤਾਂ ਇੱਥੇ ਨੀਚੇ ਲੋਅਰ ਵਾਲੇ 'ਚ ਦੋ ਹੋ ਗਏ ਸਾਈਡਾਂ 'ਤੇ ਐਂਡ ਦੋ ਮਿਡਲ ਵਾਲੇ 'ਚ ਹੋ ਗਏ ਤੇ ਦੋ ਹੋ ਗਏ ਅੱਪਰ ਵਾਲੇ 'ਚ। ਸੋ ਤੁਸੀਂ ਇੱਕ ਗੱਲ ਤਾਂ ਜ਼ਰੂਰ ਨੋਟਿਸ ਕੀਤੀ ਹੋਣੀ ਹੈ ਕਿ ਤੁਹਾਨੂੰ ਆਸੇ-ਪਾਸੇ ਕਿਤੇ ਵੀ ਪਾਣੀ ਵਾਲੀ ਮੋਟਰ ਵੇਖਣ ਨੂੰ ਨਹੀਂ ਮਿਲਣੀ ਹੋਣੀ। ਇਹ ਕਿਉਂ? ਕਿਉਂਕਿ ਇੱਥੇ ਜਿਹੜੇ ਦਰਖਤ ਨੇ, ਹਰਿਆਲੀ ਆ, ਉਹ ਬਹੁਤ ਜ਼ਿਆਦਾ ਗੀ ਤੇ ਉਹਦੇ ਨਾਲ ਮੀਂਹ ਪੈਂਦੇ ਰਹਿੰਦੇ ਆ ਤੇ ਫਸਲਾਂ ਨੂੰ ਇੱਦਾਂ ਹੀ ਪਾਣੀ ਮਿਲਦਾ ਰਹਿੰਦਾ। ਮਤਲਬ ਕੁਦਰਤ ਨਾਲ ਮਤਲਬ ਇੱਕ ਕਿੱਲੇ 'ਚ ਲਗਭਗ ਪੰਜਾਹ ਸੱਠ ਦਰਖਤ ਤਾਂ ਆਰਾਮ ਨਾਲ ਹੋਣਗੇ ਤੇ ਮਤਲਬ ਹਰਿਆਲੀ ਇੰਨੀ ਆ ਕਿ ਸੱਚੀ ਮਤਲਬ ਰੂਹ ਖੁਸ਼ ਹੋ ਜਾਂਦੀ ਹੈ ਹਰਿਆਲੀ ਨੂੰ ਵੇਖ ਕੇ। ਸੋ ਲੋ ਜੀ, ਫਾਈਨਲੀ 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 ਅਸੀਂ ਪਹੁੰਚ ਚੁੱਕੇ ਹਾਂ ਤਖਤ ਸ਼੍ਰੀ ਹਜ਼ੂਰ ਸਾਹਿਬ। ਅਸੀਂ ਪੂਰੇ ਅਠਾਈ ਘੰਟਿਆਂ ਦਾ ਸਫ਼ਰ ਕਰਕੇ ਪਹੁੰਚ ਗਏ ਹਾਂ nanded ਸਾਹਿਬ। ਸੋ ਲੰਗਰ ਸਾਹਿਬ ਤੋਂ ਇੱਥੇ ਜਿਹੜੇ ਮਤਲਬ ਸਟੇਸ਼ਨ ਤੋਂ ਉਤਰਦੇ ਆਗੇ ਟ੍ਰੇਨ 'ਚੋਂ ਤੇ ਇੱਥੇ ਬੱਸਾਂ ਵੀ ਲੈਣ ਆਉਂਦੀਆਂ ਨੇ। ਸੋ ਲੋ ਜੀ, ਹੁਣ ਅਸੀਂ ਬੈਠ ਚੁੱਕੇ ਹਾਂ ਬੱਸਾਂ ਵਿੱਚ। ਇਹ ਬੱਸਾਂ ਗੁਰੂ ਘਰ ਵਿੱਚੋਂ ਹੀ ਆਉਂਦੀਆਂ ਨੇ। ਇਹ ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਆਪਣੇ ਕਮਰੇ ਦੇ ਵਿੱਚ ਤੇ ਇਹ ਹੈ ਸਾਡਾ ਰੂਮ ਤੇ ਇੱਥੇ ਕੁਝ ਕਾਰਨਰ ਦਿੱਤੇ ਹੋਏ ਨੇ ਜਿੱਥੇ ਕਿ ਤੁਸੀਂ ਆਪਦੇ ਬੈਗ ਵਗੈਰਾ ਰੱਖ ਸਕਦੇ ਹੋ ਤੇ ਇੱਧਰ ਇੱਕ ਸ਼ੀਸ਼ਾ ਮਿਰਰ ਲੱਗਿਆ ਹੋਇਆ ਤੇ ਇੱਧਰ ਆਪਣਾ ਆ ਗਿਆ ਜੀ ਵਾਸ਼ਰੂਮ ਤੇ ਇੱਧਰ ਨੇ ਤਿੰਨ ਡਬਲ ਬੈੱਡ ਤੇ ਦੋ ਨੇ ਸਿੰਗਲ ਬੈੱਡ। ਜੇ ਤੁਹਾਨੂੰ ਇਹ ਇਨਫੋਰਮੇਸ਼ਨ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਇਹਨੂੰ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਹੋ ਸਕਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਲਈ take care and bye bye.